ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸੰਗਤਾਂ ਲਈ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਆਪਾਂ ਗੱਲ ਕਰਾਂਗੇ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ। ਲੋਕ ਕਹਿੰਦੇ ਸੀ ਵਿਚਾਰੇ ਜੇਠੇ ਦਾ ਘਰ ਹੈ ਨਹੀਂ ਹੈ, ਇਹਦੇ ਸਿਰ ਤੇ ਛੱਤ ਹੈ ਨਹੀਂ ਹੈ। ਅੱਜ ਵੇਖ ਉਹਦਾ ਸੋਨੇ ਦਾ ਘਰ ਹਰਮੰਦਰ ਸਾਹਿਬ ਬਣਿਆ ਹੋਇਆ ਏ। ਇੱਥੇ ਲੋਕ ਕਹਿੰਦੇ ਸੀ ਵਿਚਾਰੇ ਦੇ ਪਾਟੇ ਕੱਪੜੇ ਨੇ, ਜਾ ਜਾ ਕੇ ਹਰਮੰਦਰ ਸਾਹਿਬ ਵੇਖ, ਲੱਖਾਂ ਦੇ ਰੁਮਾਲੇ ਰੋਜ਼ ਹੀ ਬਦਲੇ ਜਾਂਦੇ ਨੇ। ਐਸੀ ਅਜ਼ਮਤ ਦਾ ਮਾਲਕ ਹੈ ਗੁਰੂ ਰਾਮਦਾਸ। ਇੱਕ ਉੱਠਿਆ, ਉਹ ਕਹਿੰਦਾ ਅੱਠੀਂ ਪਹਿਰੀਂ ਰੋਟੀ ਨਹੀਂ ਜੁੜਦੀ ਜੇਠੇ ਨੂੰ। ਜਾ ਜਾ ਕੇ ਕਿਤੇ ਹਰਮੰਦਰ ਸਾਹਿਬ ਵੇਖੀਂ, 1.5 ਤੋਂ 2 ਲੱਖ ਬੰਦਾ ਰੋਜ਼ ਹੀ ਗੁਰੂ ਰਾਮਦਾਸ ਦੇ ਦਰ ਤੋਂ ਢਿੱਡ ਭਰਵੀਂ ਰੋਟੀ ਖਾ ਕੇ ਮੁੜਦਾ ਏ। ਇਹ ਆ ਗੁਰੂ ਰਾਮਦਾਸ ਜੀ ਦੀ ਪਹੁੰਚ। ਇੱਕ ਮੇਰੀ ਆਪ ਸੰਗਤਾਂ ਨੂੰ ਛੋਟੀ ਜਿਹੀ ਬੇਨਤੀ ਆ ਵੀ ਜਿਹੜੇ ਤਾਂ ਗੁਰਦੁਆਰਾ ਸਾਹਿਬ ਜਾਂਦੇ ਨੇ, ਬਹੁਤ ਵਧੀਆ ਗੱਲ ਹੈ, ਜਾਣਾ ਵੀ ਚਾਹੀਦਾ। ਜਿਹੜੇ ਨਹੀਂ ਜਾਂਦੇ, ਉਹ ਜਾਣਾ ਸ਼ੁਰੂ ਕਰ ਦੇਵੋ। ਚੜ੍ਹਦੀ ਕਲਾ ਦੇ ਬੋਲ ਬੋਲਣੇ ਨੇ, ਗੁਰੂ ਰਾਮਦਾਸ ਪਾਤਸ਼ਾਹ ਜੀ ਆਪ ਕਿਰਪਾ ਕਰਦੇ ਨੇ। ਕਹਿਣਾ ਮਹਾਰਾਜ ਜੀ, ਮਾੜੇ ਬੰਦੇ, ਮਾੜੇ ਧੰਦੇ, ਮਾੜੇ ਕੰਮ ਤੋਂ ਬਚਾਉਣਾ ਖਾਲਸਾ ਜੀਓ, ਚਰਨਾਂ ਨਾਲ ਲਾਈ ਰੱਖਣਾ, ਦੁੱਖਾਂ ਦਾ ਨਾਸ, ਸੁੱਖਾਂ ਦਾ ਪ੍ਰਵੇਸ਼ ਕਰਨਾ ਖਾਲਸਾ ਜੀਓ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਦਾ ਜਵਾਬ ਫਤਿਹ ਵਿੱਚ ਦਈਏ ਤੇ ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ।